ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਕਾਟਨ ਦੇ ਸੂਟ ਲੈ ਕੇ ਆਏ ਹਾਂ। ਬਹੁਤ ਪਿਆਰੀ ਰੇਂਜ ਦੇ, ਮਤਲਬ ਬਹੁਤ ਪਿਆਰੇ ਸੂਟ ਨੇ ਤੇ ਘੱਟ ਰੇਂਜ ਦੇ ਵਿੱਚ ਦੇ ਰਹੇ ਹਾਂ ਸੂਟ ਤੁਹਾਨੂੰ ਅਸੀਂ। ਜਿਹੜੇ ਇਹ ਵਾਲੇ ਸੂਟ ਨੇ ਜੀ, ਮੈਂ ਤੁਹਾਨੂੰ ਸੂਟ ਦਿਖਾਉਂਦੀ ਹੁੰਦੀ ਹਾਂ ਬੰਬੇ ਕਾਟਨ ਵਾਲੇ ਬੱਤੀ ਸੌ ਵਾਲੇ ਸੂਟ। ਇਹਨਾਂ ਵਿੱਚ ਬਿਲਕੁਲ ਨਵੇਂ ਜੀ ਅੱਜ ਤੁਹਾਨੂੰ ਡਿਜ਼ਾਈਨ ਦਵਾਂਗੇ ਤੇ ਪ੍ਰਾਈਸ ਰਹੇਗਾ ਅੱਜ ਦੀ ਸਾਰੀ ਵੀਡੀਓ ਦਾ ਪੱਚੀ ਸੌ, ਪੱਚੀ ਸੌ ਦੇ ਸੂਟ ਹੋਣਗੇ। ਜਿਹੜਾ ਵੀ ਸੂਟ ਤੁਸੀਂ ਲੈਣਾ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ ਜੀ। ਬਹੁਤ ਪਿਆਰੀ ਜਿਹੀ ਕਲੈਕਸ਼ਨ ਹੈ, ਸਟੱਫ ਬਹੁਤ ਜ਼ਿਆਦਾ ਫਾਈਨ ਰਹੇਗਾ ਤੇ ਸਾਰੀ ਬ੍ਰਾਂਡਡ ਸੂਟ ਰਹਿਣਗੇ ਅੱਜ ਦੀ ਵੀਡੀਓ ਦੇ ਵੀ। ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਪਿਆਰੀ ਪਿਆਰੀ ਜਿਹੀ ਕਲੈਕਸ਼ਨ ਆ। ਮੁਡਾਲ ਦੇ ਸੂਟਾਂ ਤੋਂ ਸ਼ੁਰੂ ਕਰਦੇ ਹਾਂ ਜੀ। ਮੁਡਾਲ ਦੇ ਸੂਟ ਤੁਹਾਡੇ ਵਾਸਤੇ ਘੱਟ ਰੇਂਜ 'ਚ ਲੈ ਕੇ ਆਏ ਹਾਂ। ਸਾਰੀ ਫਰੰਟ ਦੇ ਵਿੱਚ ਵਰਕ ਰਹੂਗਾ, ਰਾਖੀ ਬ੍ਰਾਂਡ ਦਾ ਸੂਟ ਹੈ ਜੀ। ਤੇ ਇਹ ਤੁਹਾਨੂੰ ਦਿਖਦਾ ਹੋਏਗਾ ਹਲਕਾ ਹਲਕਾ ਇਹਦੇ ਵਿੱਚ ਥ੍ਰੈਡ ਵਰਕ ਆ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਆ। ਤੁਹਾਡਾ ਘੇਰਾ ਜਿੰਨਾ ਮਰਜ਼ੀ ਆ ਸੂਟ ਦਾ, ਬਿਨਾਂ ਜੋੜ ਪਾਏ ਤੋਂ ਬਾਹਾਂ ਬਣਨਗੀਆਂ ਜੀ। ਬਹੁਤ ਪਿਆਰੀ ਲੁੱਕ ਦੇ ਸੂਟ ਆ, ਸਟੱਫ ਬਹੁਤ ਸੋਹਣਾ ਹੈ। ਲਾਈਨਿੰਗ ਲਾ ਕੇ ਸ਼ਰਟ ਬਣਵਾ ਲਿਓ, ਸੂਟ ਦੋਨਾਂ ਮੌਸਮਾਂ 'ਚ ਪਾ ਲੋਗੇ ਤੁਸੀਂ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਲੁੱਕ ਇਹਦੀ ਮੁਡਾਲ ਦੇ ਸੂਟ ਦੀ ਹਮੇਸ਼ਾ ਹੀ ਕਰੇਪ ਦੀ ਤਰ੍ਹਾਂ ਦੀ ਹੁੰਦੀ ਆ। ਇਹ ਹੈਗਾ ਜੀ ਇਹਦੇ ਨਾਲ ਮੁਡਾਲ ਦੀ ਸਲਵਾਰ ਤੇ ਮੁਡਾਲ ਦਾ ਹੀ ਬਹੁਤ ਸੌਫਟ ਜਿਹਾ ਦੁਪੱਟਾ। ਇੱਦਾਂ ਰਹੇਗਾ ਸੂਟ, ਇਹ ਬਿਲਕੁਲ ਸੌਫਟ ਹੈ ਇਹ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਣਗੇ। ਪ੍ਰਾਈਸ ਹੈਗਾ ਜੀ ਪੱਚੀ ਸੌ ਅੱਜ ਦੀ ਸਾਰੀ ਵੀਡੀਓ ਦਾ। ਕਲਰ ਆਪਸ਼ਨ ਬਹੁਤ ਸੋਹਣੇ ਸੋਹਣੇ ਆ। ਇਹ ਪਿਸਤੇ ਜਿਹੇ ਸ਼ੇਡ ਆ ਜਾਂਦੇ ਆ, ਸਕਾਈ ਜਿਹਾ ਕਲਰ ਹੈ ਇਹਦੇ ਵਿੱਚ ਤੇ ਲੈਮਨ ਸ਼ੇਡ ਆ, ਗੋਲਡਨ ਜਿਹਾ ਲੈਮਨ ਸ਼ੇਡ ਆ। ਇੱਕ ਤੁਹਾਨੂੰ ਇਹ ਲਾਈਟ ਕਲਰ ਮਿਲ ਜਾਏਗਾ ਇਹਦੇ ਵਿੱਚ, ਠੀਕ ਹੈ, ਮਹਿੰਦੀ ਲਾਈਟ ਜਿਹਾ ਸ਼ੇਡ ਆ। ਇੱਕ ਮਿਲ ਜਾਏਗਾ ਜੀ ਪੀਚ ਕਲਰ। ਇਹਦੇ ਵਿੱਚ ਤੁਹਾਨੂੰ ਪੰਜ ਛੇ ਸੂਟ ਨੇ ਸੇਮ ਹੀ ਡਿਜ਼ਾਈਨ ਦੇ ਵਿੱਚ ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਪੱਚੀ ਸੌ। ਰਾਖੀ ਬ੍ਰਾਂਡ ਦੇ ਸੂਟ ਰਹਿਣਗੇ, ਬਹੁਤ ਪਿਆਰੀ ਲੁੱਕ ਦੇ ਸੂਟ ਨੇ।
ਪਿਓਰ ਕਾਟਨ ਹੈ ਜੀ। ਕੁਛ ਡਿਜ਼ਾਈਨਰ ਦਿੰਦੇ ਆ ਤੁਹਾਨੂੰ। ਸਾਹਿਬਾ ਬ੍ਰਾਂਡ ਦਾ ਸੂਟ ਆ, ਸਟਾਈਲਿਸ਼ ਜਿਹਾ ਪੀਸ ਆ, ਬਹੁਤ ਪਿਆਰਾ। ਦੇਖੋ, ਵਾਈਟ ਕਲਰ ਦਾ ਸੂਟ ਆ ਪਿਓਰ ਕਾਟਨ ਤੇ, ਠੀਕ ਹੈ ਜੀ। ਇਹ ਹੈਗਾ ਚਿਕਨ ਵਰਕ ਦੀ ਤਰ੍ਹਾਂ ਇਹਦਾ ਵਰਕ ਹੈ ਫਰੰਟ ਤੇ। ਇਹ ਲਾਈਨਿੰਗ ਲਾ ਕੇ ਬਣੇਗਾ ਸੂਟ, ਪਿਓਰ ਕੈਮਰਿਕ ਤੇ ਆ, ਤੇ ਨਹੀਂ ਫਿਰ ਸੀ ਥਰੂ ਹੋਏਗਾ ਵਾਈਟ ਸਟਫ ਕਰਕੇ। ਤੁਹਾਡੀ ਚੁਆਇਸ ਆ, ਤੁਸੀਂ ਇਹ ਵਾਲਾ ਔਰਗੈਂਜ਼ਾ ਰੱਖਣਾ, ਡਿਜ਼ਾਈਨ ਬਣਾਉਣਾ, ਜਾਂ ਫਿਰ ਤੁਸੀਂ ਇਹਨੂੰ ਇਦਾਂ ਫੋਲਡ ਕਰ ਸਕਦੇ ਹੋ। ਠੀਕ ਹੈ ਜੀ। ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ ਪੀਸ ਆ। ਬੈਕ ਸਾਈਡ ਤੇ ਵੀ ਤੁਹਾਨੂੰ ਲੇਸ ਮਿਲ ਜੇਗੀ। ਸੇਮ ਸਲਵਾਰ ਪਿਓਰ ਕੈਮਰਿਕ ਦੇ ਤੇ ਪਿਓਰ ਔਰਗੈਂਜ਼ਾ ਦਾ ਹੈਗਾ ਦੁਪੱਟਾ। ਕੋਈ ਮਰਜ਼ੀ ਏਜ ਪਾ ਲਵੇ ਜੀ ਸੂਟ ਨੂੰ। ਗਰਲਿਸ਼ ਲੁੱਕ 'ਚ ਬਣਾਉਣਾ, ਤੁਸੀਂ ਪੈਂਟ ਬਣਾ ਸਕਦੇ ਹੋ, ਕਿਸੇ ਵੀ ਲੁੱਕ ਵਿੱਚ ਤੁਸੀਂ ਸੂਟ ਇਹ ਦੇਖੋ, ਆਦੇ ਬਿਲਕੁਲ ਗਰਲਿਸ਼ ਲੁੱਕ 'ਚ ਬਣਿਆ ਹੋਇਆ ਪੀਸ ਹੈ ਇਹ। ਇਸ ਤੁਹਾਨੂੰ ਕਲਰ ਦੋ ਮਿਲ ਜਾਣਗੇ, ਇਹਦਾ ਡਿਜ਼ਾਈਨ ਹਲਕਾ ਜਿਹਾ ਚੇਂਜ ਰਹੂਗਾ, ਠੀਕ ਹੈ। ਇਹ ਹੈਗਾ ਜੀ ਇਹਦਾ ਦੁਪੱਟਾ, ਦੁਪੱਟੇ ਸੇਮ ਰਹਿਣਗੇ, ਬਹੁਤ ਪਿਆਰੇ ਜਿਹੇ ਦੁਪੱਟੇ। ਪਿਓਰ ਕਾਟਨ ਇਹ, ਇਹਦੇ ਵਿੱਚ ਬਿਲਕੁਲ ਵੀ ਸਿੰਥੈਟਿਕ ਟੱਚ ਨਹੀਂ ਹੈਗਾ। ਕਿਸੇ ਵੀ ਸੂਟ 'ਚ ਜਿਹਦੇ 'ਚ ਵੀ ਹੋਇਆ, ਮੈਂ ਤੁਹਾਨੂੰ ਦੱਸ ਦਾਂਗੀ। ਪ੍ਰਿੰਟਡ ਕਾਟਨ ਦਾ ਸੂਟ ਹੈ ਜੀ, ਰਾਮਟੈਕਸ ਬ੍ਰਾਂਡ ਦਾ ਪੀਸ ਆ। ਕਲੀਆਂ ਤੇ ਘੇਰੇ ਤੇ ਬਹੁਤ ਪਿਆਰਾ ਚਿਕਨ ਦਾ ਬਾਰਡਰ, ਪਲੇਨ ਸਲਵਾਰ ਦੇ ਨਾਲ ਹੈ ਸੂਟ ਇਹ। ਤਿੰਨ ਮੀਟਰ ਦੀ ਸਲਵਾਰ ਆ, ਵਿਦਆਊਟ ਲਾਈਨਿੰਗ ਬਣੇਗਾ। ਪਿਓਰ ਮਸਲੀਨ ਦਾ ਦੁਪੱਟਾ ਸੂਟ ਦੇ ਨਾਲ, ਲੰਮਾ ਚੌੜਾ, ਠੀਕ ਹੈ ਜੀ। ਲਾਸਟ ਪੀਸ ਆ, ਤਾਂ ਕਰਕੇ ਇਹ ਹੁਣ ਪੈਂਤੀ ਸੌ, ਸੌਰੀ, ਪੱਚੀ ਸੌ ਦੇ ਵਿੱਚ ਆ। ਪਿਓਰ ਲੀਲਨ ਦੇ ਸੂਟ ਆ, ਪਿਓਰ ਲੀਲਨ, ਜੂਟ ਵਾਲੀ ਲੀਲਨ ਹੁੰਦੀ ਹੈ ਜਿਹੜੀ, ਉਹ ਵਾਲੀ ਹੈ, ਜੂਟ ਮੈਟੀ। ਬਹੁਤ ਪਿਆਰਾ ਸਟੱਫ ਆ, ਘੇਰਾ ਵੀ ਸੋਹਣਾ ਬਣਿਆ ਹੋਇਆ ਤੇ ਪੈਂਟ ਤੇ ਸਲਵਾਰ ਤੇ ਪਲਾਜ਼ੋ ਤੇ ਇਹ ਆ ਜਾਏਗਾ। ਇਹਦੇ ਨਾਲ ਸੁਪਰ ਕੋਟਾ ਦਾ ਬਿਲਕੁਲ ਸੌਫਟ ਦੁਪੱਟਾ, ਸੁਪਰ ਕੋਟਾ, ਬਹੁਤ ਸੌਫਟ ਦੁਪੱਟਾ ਹੈ। ਇਸ ਕਲਰ ਤੁਹਾਨੂੰ ਮਿਲ ਜਾਣਗੇ, ਇੱਕ ਇਹ ਯੈਲੋ ਸ਼ੇਡ ਆ, ਇਹ ਦੋਨੋਂ ਹੀ ਨੇ।
ਬੰਬੇ ਕਾਟਨ ਦੇ ਵਿੱਚ ਅਸੀਂ ਤੁਹਾਨੂੰ ਕਾਫੀ ਸਾਰੀ ਕਲੈਕਸ਼ਨ ਦਿਖਾਵਾਂਗੇ ਅੱਜ। ਦੇਖੋ ਜੀ, ਸੂਟ ਪਿਓਰ ਕਾਟਨ ਤੇ ਵਿਦਆਊਟ ਲਾਈਨਿੰਗ ਸੂਟ ਬਣੇਗਾ। ਨੈਕ ਬਣਿਆ ਹੋਇਆ, ਨੀਚੇ ਬਣਿਆ ਹੋਇਆ ਜੀ ਘੇਰਾ, ਤੇ ਇਹਨਾਂ ਦੇ ਨਾਲ ਇਦਾਂ ਪਿਓਰ ਕਾਟਨ ਦੇ ਚਿਕਮ ਦੇ ਰਹਿਣਗੇ ਸਲਵਾਰ ਜਾਂ ਫਿਰ ਪਲਾਜ਼ੋ ਦਾ ਸਟੱਫ। ਪਿਓਰ ਕਾਟਨ ਦੇ ਲੰਮੇ ਚੌੜੇ ਜੇ, ਫੋਰ ਸਾਈਡ ਪੇਸਟਿੰਗ ਤੇ ਲੇਸਿਸ ਦੇ ਨਾਲ ਰਹਿਣਗੇ ਦੁਪੱਟੇ। ਠੀਕ ਹੈ, ਇਹ ਤਾਂ ਹੈਗਾ ਸਿੰਗਲ ਕਲਰ, ਤੇ ਇਹਦੇ ਵਿੱਚ ਅਸੀਂ ਤੁਹਾਨੂੰ ਡਿਜ਼ਾਈਨ ਦਿੰਨੇ ਆ। ਜਿਹੜਾ ਇਹ ਵਾਲਾ ਡਿਜ਼ਾਈਨ ਹੈ, ਲਾਸਟ ਹੀ ਪੀਸ ਆ ਬਲੈਕ ਕਲਰ ਦੇ ਵਿੱਚ। ਇਹ ਸਾਰੇ ਬੱਤੀ ਸੌ ਵਾਲੇ ਆ। ਬਹੁਤ ਡਿਮਾਂਡ ਹੈ ਇਹਨਾਂ ਸੂਟਾਂ ਦੀ, ਬਹੁਤ ਜ਼ਿਆਦਾ। ਠੀਕ ਹੈ ਜੀ, ਪਿਓਰ ਕਾਟਨ ਦੇ ਸਲਵਾਰਾਂ ਸਭ ਦੇ ਨਾਲ ਆਫ ਵਾਈਟ ਹੀ ਰਹਿਣਗੀਆਂ ਤੇ ਪਲਾਜ਼ੋ ਵੀ ਸਭ ਦੇ ਨਾਲ ਆਫ ਵਾਈਟ ਹੀ ਰਹਿਣਗੇ। ਇਹਦੇ ਵਿੱਚ ਸੇਮ ਦੇ ਵਿੱਚ ਇੱਕ ਇਹ ਹੈਗਾ ਏ, ਇਹ ਵੀ ਡਿਜ਼ਾਈਨ ਪਿਆਰਾ, ਹਲਕਾ ਜਿਹਾ ਡਿਜ਼ਾਈਨ ਦਾ ਫਰਕ ਆ। ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਆ। ਸਟੱਫ ਦੇ ਤਾਂ ਕੀ ਕਹਿਣੇ ਆ, ਵਿਦਆਊਟ ਲਾਈਨਿੰਗ ਤੁਸੀਂ ਬਣਵਾਓਗੇ ਤਾਂ ਵੀ ਅੱਛਾ ਸੂਟ ਕਾਫੀ। ਪੱਚੀ ਸੌ ਦੇ ਵਿੱਚ ਮਿਲ ਰਹੇ ਨੇ ਜੀ ਤੁਹਾਨੂੰ ਇਹ ਵਾਲੇ ਸੂਟ, ਬੱਤੀ ਸੌ ਵਾਲੇ, ਕਿਉਂਕਿ ਹੁਣ ਅਸੀਂ ਸ਼ੁਰੂ ਕਰ ਰਹੇ ਹਾਂ ਪਾਰਟੀ ਵੀਅਰ ਦੀ ਆਈਟਮਾਂ ਸਾਰੀਆਂ। ਸਾਡੇ ਕੋਲ ਜੋ ਵੀ ਸਟਾਕ ਪਿਆ ਹੁੰਦਾ, ਅਸੀਂ ਨਾਲ ਦੀ ਨਾਲ ਉਹਨਾਂ ਤੇ ਸੇਲਾਂ ਕੱਢ ਦਿੰਦੇ ਹਾਂ। ਤੇ ਕੁਛ ਹੁਣ ਜਿੱਦਾਂ ਮੌਸਮ ਨੇ ਵੀ ਇੱਦਾਂ ਦਾ ਆ ਗਿਆ ਤੇ ਹੁਣ ਤਿਉਹਾਰਾਂ ਦੇ ਦਿਨ ਵੀ ਆ ਗਏ ਆ, ਤਾਂ ਕਰਕੇ ਹੁਣ ਇਹ ਸਾਡੀਆਂ ਤਾਂ ਸੇਲਾਂ ਹੀ ਚੱਲਦੀਆਂ ਹਰ ਟਾਈਮ, ਕੋਈ ਸਪੈਸ਼ਲ ਡੇ ਨਹੀਂ ਹੁੰਦਾ ਹੈਗਾ। ਦੇਖੋ ਜੀ, ਕਲਰ ਪ੍ਰਿੰਟ ਬਹੁਤ ਸੋਹਣੇ ਆ, ਸਾਰਿਆਂ ਦੇ ਘੇਰਿਆਂ ਤੇ ਇਦਾਂ ਹੀ ਲੇਸਾਂ ਮਿਲਣਗੀਆਂ ਤੁਹਾਨੂੰ। ਠੀਕ ਹੈ, ਇਹ ਨੈਕ ਬਣਿਆ ਹੋਇਆ, ਘੇਰਾ ਬਣਿਆ ਹੋਇਆ, ਦੁਪੱਟੇ ਨੇ ਸੇਮ। ਦੇਖੋ ਸੂਟ ਦਾ ਕਲਰ ਤੇ ਪ੍ਰਿੰਟ ਦੇਖਿਓ ਜੀ। ਮਤਲਬ ਜਿਹਦੇ ਕੋਲ ਵੀ ਇਹ ਸਟੱਫ ਜਾਏਗਾ ਨਾ, ਪਹਿਲਾਂ ਬਹੁਤ ਸਾਰੇ ਸੂਟ ਅਸੀਂ ਸੇਲ ਕਰ ਚੁੱਕੇ, ਤਕਰੀਬਨ ਪਿਛਲੇ ਸਾਲ ਤੋਂ ਅਸੀਂ ਇਹਨਾਂ ਸੂਟਾਂ ਨੂੰ ਕੰਟੀਨਿਊ ਸੇਲ ਕਰ ਰਹੇ ਹਾਂ ਤੇ ਬਹੁਤ ਵਧੀਆ ਰਿਸਪਾਂਸ ਆ ਜੀ। ਸਭ ਤੋਂ ਮੇਨ ਇੱਕ ਗੱਲ ਇਹ ਵੀ ਆ ਕਿ ਕੋਈ ਕੋਈ ਕਲਾਇੰਟ ਤਾਂ ਇੱਦਾਂ ਦਾ ਜਿਨ੍ਹਾਂ ਨੇ ਇਹ ਸੂਟ ਲਏ ਵੀ ਆ, ਰਿਪੀਟ ਮੰਗਦੇ ਕਿ ਵਾਕਈ ਸਟੱਫ ਹੈ।
ਜਿਨ੍ਹਾਂ ਨੇ ਨਹੀਂ ਵੀ ਲਏ ਹੋਏ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰੋ, ਕਿਉਂਕਿ ਜੇ ਕਾਟਨ ਦਾ ਸੂਟ ਤੁਹਾਨੂੰ ਪੱਚੀ ਸੌ ਦੇ ਵਿੱਚ ਮਿਲ ਰਿਹਾ, ਪ੍ਰਿੰਟਡ ਸੂਟ ਜਾਂ ਜਸਟ ਇੱਕ ਇਹ, ਪਰ ਇਹ ਤੁਹਾਡਾ ਦੋ ਤਿੰਨ ਸਾਲ ਸੂਟ ਬਹੁਤ ਵਧੀਆ ਚੱਲਦਾ। ਸਟੱਫ ਇੰਨਾ ਫਾਈਨ ਆ। ਨਹੀਂ, ਕਾਟਨ ਇੱਕ ਸਾਲ ਮਸਾਂ ਹੀ ਕੱਢਦੀ ਆ। ਕਲਰ ਪ੍ਰਿੰਟ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ, ਲਾਈਟ ਡਾਰਕ ਹਰੇਕ ਚਾਰਟ ਹੈਗਾ ਜੀ ਇਹਨਾਂ ਦੇ ਵਿੱਚ। ਨੈਕ ਤੇ ਬਹੁਤ ਪਿਆਰਾ ਵਰਕ ਹੈ, ਇੱਦਾਂ ਹੀ ਘੇਰੇ ਤੇ ਬਹੁਤ ਸੋਹਣਾ ਵਰਕ ਹੈ। ਪ੍ਰਿੰਟ ਤੁਸੀਂ ਦੇਖ ਲਓ, ਠੀਕ ਹੈ। ਦੁਪੱਟੇ ਤੇ ਸਲਵਾਰਾਂ ਸਾਰੀਆਂ ਸੇਮ ਹੀ ਹੋਣਗੀਆਂ, ਇੱਕ ਘੇਰਾ ਤੇ ਨੈਕ। ਪ੍ਰਿੰਟ ਦੇਖੋ ਸੂਟ ਦਾ, ਕਲਰ ਦੇਖੋ। ਲਾਸਟ ਪੀਸ ਆ ਜੀ, ਇਹ ਵੀ ਰਾਖੀ ਬ੍ਰਾਂਡ ਦਾ ਸੂਟ ਆ, ਪਿਓਰ ਕਾਟਨ ਤੇ। ਪ੍ਰਾਈਸ ਸੀਗੇ ਇਹਨਾਂ ਸੂਟਾਂ ਦਾ ਸਾਰਿਆਂ ਦਾ ਅਠਾਈ ਸੌ ਤੋਂ ਲੈ ਕੇ ਬੱਤੀ ਸੌ, ਪੈਂਤੀ ਸੌ ਤੱਕ, ਜਿਹੜੇ ਅੱਜ ਦੀ ਵੀਡੀਓ ਨੇ। ਵੀਡੀਓ 'ਚ ਮੈਂ ਸਾਰੇ ਸੂਟ ਪਾਵਾਂਗੀ ਤੇ ਇਹ ਅੱਜ ਤੁਹਾਨੂੰ ਪੱਚੀ ਸੌ ਦੇ ਮਿਲਣਗੇ। ਇਹਦੇ ਨਾਲ ਤੁਹਾਨੂੰ ਪਿਓਰ ਮਸਲੀਨ ਦਾ ਦੁਪੱਟਾ ਮਿਲੂਗਾ। ਸਾਰੇ ਫਰੰਟ 'ਚ ਇਹ ਵਰਕ ਕੀਤਾ ਹੋਇਆ, ਕੁਛ ਅਲੱਗ ਜਿਹੀ ਲੁੱਕ ਹੈ ਜੀ ਸੂਟ ਦੀ। ਜੂਟ ਦੇ ਉੱਪਰ ਬਣਿਆ ਹੋਇਆ ਸੂਟ ਆ, ਜੈ ਵਿਜੇ ਬ੍ਰਾਂਡ ਦਾ ਸੂਟ ਆ ਜੀ। ਬਹੁਤ ਪਿਆਰੀ ਲੁੱਕ ਆ। ਸਾਈਡ ਤੇ ਵੀ ਤੁਹਾਨੂੰ ਬਾਰਡਰ ਦਿੱਤਾ ਹੋਇਆ, ਇਹਨੂੰ ਤੁਸੀਂ ਬਾਜੂ ਵਗੈਰਾ ਤੇ ਲਗਾ ਸਕਦੇ ਹੋ। ਘੇਰਾ ਬਹੁਤ ਪਿਆਰਾ, ਕਾਟਨ ਦੀ ਸਲਵਾਰ ਆ। ਸਲਵਾਰ ਨੀਚੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ, ਸ਼ਰਟ ਨੂੰ ਤੁਸੀਂ ਲਗਵਾ ਸਕਦੇ ਹੋ। ਇਹ ਹੈਗਾ ਜੀ ਇਹਦਾ ਦੁਪੱਟਾ ਕਾਟਨ ਦਾ। ਇਹ ਤੁਹਾਨੂੰ ਕਲਰ ਮਿਲ ਜਾਣਗੇ। ਨਵੀਂ ਜਿਹੀ ਕਲੈਕਸ਼ਨ ਆ ਕੁਛ ਇਹ। ਇਹਦਾ ਸੈਕਿੰਡ ਕਲਰ ਆ, ਠੀਕ ਹੈ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਪਿੰਕ ਤੇ ਇੱਕ ਪਰਪਲ, ਇਹ ਗਾਜਰੀ ਜਿਹੀ ਟੋਨ ਤੇ ਆ ਜਾਂਦਾ ਥੋੜ੍ਹਾ ਜਿਹਾ। ਚਾਰੋਂ ਹੀ ਕਲਰ ਬਹੁਤ ਸੋਹਣੇ ਆ, ਬਿਲਕੁਲ ਨਿਊ ਜਿਹੀ ਕਲੈਕਸ਼ਨ ਹੈ ਇਹ। ਰਾਊਂਡ ਟੈਕਸ ਬ੍ਰਾਂਡ ਦਾ ਸੂਟ ਆ ਜੀ, ਲਾਸਟ ਪੀਸ। ਲਾਸਟ ਪੀਸ ਆ, ਕਿਉਂਕਿ ਮੈਂ ਪੱਚੀ ਸੌ ਵਾਲੇ ਸੂਟਾਂ ਦੀ ਵੀਡੀਓ ਪਾਈ ਸੀਗੀ, ਉਹਦੀਆਂ ਫੋਟੋਆਂ ਮੈਨੂੰ ਹਲੇ ਤੱਕ ਆਈ ਜਾਂਦੀਆਂ, ਤਕਰੀਬਨ ਦਸ ਬਾਰਾਂ ਦਿਨ ਹੋ ਗਏ ਪਾਈ ਨੂੰ। ਤੇ ਇਹ ਸਲਵਾਰ ਤੇ ਰਹੇਗਾ ਵਰਕ, ਸਲਵਾਰ ਇਹਦੀ ਆਫ ਵਾਈਟ ਕਲਰ ਦੀ ਰਹੇਗੀ। ਮਸਲੀਨ ਦਾ ਦੁਪੱਟਾ ਡਬਲ ਸ਼ੇਡ ਦੇ ਵਿੱਚ, ਸੇਮ ਜਿਹੜਾ ਫੋਟੋ 'ਚ ਸਟਾਈਲ ਆ, ਦੁਪੱਟੇ ਤੇ ਇਦਾਂ ਹੀ ਵਰਕ ਕੀਤਾ ਹੋਇਆ।
ਰਾਖੀ ਬ੍ਰਾਂਡ ਦਾ ਸੂਟ ਹੈ ਜੀ, ਸੈਂਟਰ ਪੈਨਲ ਦੇ ਨਾਲ ਆ। ਬਹੁਤ ਪਿਆਰਾ ਕਲਰਫੁਲ ਜਿਹਾ ਪ੍ਰਿੰਟ ਆ ਸੂਟ ਦਾ। ਇਹ ਪੈਂਟ ਜਾਂ ਸਲਵਾਰ ਤੇ ਇਹਦਾ ਬਹੁਤ ਪਿਆਰਾ ਡਾਟਸ ਵਾਲਾ ਦੁਪੱਟਾ ਮਸਲੀਨ ਦੇ ਉੱਪਰ ਰਹੇਗਾ। ਦੇਖੋ ਜੀ ਸੂਟ ਪਿਓਰ ਕਾਟਨ ਦਾ, ਨੈਕ ਦੇ ਉੱਪਰ ਬਹੁਤ ਪਿਆਰਾ ਜਿਹਾ ਵਰਕ ਹੈ, ਗਰਲਿਸ਼ ਲੁੱਕ ਦਾ ਸੂਟ ਹੈ। ਪ੍ਰਿੰਟਡ ਸਲਵਾਰ ਆ, ਇਹਦੇ ਨਾਲ ਪਿਓਰ ਸ਼ਫੋਨ ਦਾ ਦੁਪੱਟਾ ਜੀ, ਪਿਓਰ ਦਾ ਦੁਪੱਟਾ, ਸਾਰੇ ਦੁਪੱਟੇ 'ਚ ਵਰਕ ਰਹੇਗਾ। ਠੀਕ ਹੈ। ਇਹ ਵੀ ਰਾਖੀ ਬ੍ਰਾਂਡ ਦਾ ਸੂਟ ਮਿਲੇਗਾ ਤੁਹਾਨੂੰ। ਸਾਈਡਾਂ ਤੇ ਵਰਕ ਹੈ, ਬਹੁਤ ਸੋਹਣਾ ਜਿਹਾ ਹੋਇਆ ਵਾ ਔਰਗੈਂਜ਼ਾ ਲਗਾ ਕੇ, ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਤੇ ਇਹਦੇ ਨਾਲ ਤੁਹਾਨੂੰ ਪਲੇਨ ਸਲਵਾਰ ਤੇ ਮਸਲੀਨ ਦਾ ਦੁਪੱਟਾ ਮਿਲ ਜਾਏਗਾ। ਫੋਰ ਸਾਈਡ ਬਹੁਤ ਪਿਆਰੀ ਲੇਸ ਲੱਗੀ ਹੋਈ ਆ। ਕਲਰ ਇਹ 'ਚ ਮਿਲ ਜਾਣਗੇ ਜੀ ਤੁਹਾਨੂੰ। ਇਹ ਮਿਲ ਜਾਏਗਾ ਹਲਕਾ ਜਿਹਾ ਕਰੀਮੀ ਜਿਹਾ ਸ਼ੇਡ ਆ, ਦੋਨੋਂ ਹੀ ਕਲਰ ਆ। ਇਹ ਵੀ ਨਵੀਂ ਕਲੈਕਸ਼ਨ ਹੈ ਬਿਲਕੁਲ। ਠੀਕ ਹੈ ਜੀ, ਰਾਖੀ ਬ੍ਰਾਂਡ ਦਾ ਸੂਟ ਆ, ਪਿਓਰ ਕਾਟਨ ਤੇ ਕੁਛ ਅਲੱਗ ਜਿਹੀ ਲੁੱਕ ਦੀ ਪ੍ਰਿੰਟਿੰਗ ਹੈ ਤੇ ਇਹਦਾ ਜਿਹੜਾ ਵਰਕ ਹੈ ਬਹੁਤ ਸੋਹਣਾ ਸੂਟ ਆ, ਪਿਓਰ ਕਾਟਨ ਦੇ ਉੱਪਰ ਆ। ਤੇ ਇਹ ਹੈਗੀ ਜੀ ਇਹਦੀ ਸਲਵਾਰ, ਸਲਵਾਰ ਤੇ ਵੀ ਲੇਸਿਸ ਦੇ ਨਾਲ ਬਹੁਤ ਸੋਹਣੀ ਲੁੱਕ ਦਿੱਤੀ ਹੋਈ ਆ। ਇਹਦਾ ਦੁਪੱਟਾ ਪਿਓਰ ਕਾਟਨ ਤੇ ਰਹੇਗਾ। ਠੀਕ ਹੈ ਜੀ, ਅਲੱਗ ਲੁੱਕ ਦਾ ਸੂਟ ਆ, ਕੁਛ ਇਦਾਂ ਦੀ ਲੁੱਕ ਰਹੇਗੀ ਸੂਟ ਦੀ। ਇਹ 'ਚ ਕਲਰ ਦੇਖ ਲਓ ਤੁਸੀਂ, ਮਹਿੰਦੀ ਜਿਹਾ ਸ਼ੇਡ ਆ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਬੇਜ ਸ਼ੇਡ ਮਿਲ ਜਾਏਗਾ, ਇੱਕ ਮਿਲ ਜਾਏਗਾ ਜੀ ਤੁਹਾਨੂੰ ਇਹ ਸਕਾਈ ਗ੍ਰੇ ਜਿਹਾ ਸ਼ੇਡ ਆ, ਡਾਰਕ ਗ੍ਰੇ ਜਿਹਾ। ਚਾਰ ਕਲਰ ਨੇ, ਚਾਰੋਂ ਹੀ ਕਲਰ ਸੋਹਣੇ ਆ। ਪ੍ਰਾਈਸ ਹੈਗਾ ਸਾਰੀ ਵੀਡੀਓ ਦਾ ਪੱਚੀ ਸੌ। ਇਹ ਵੀ ਰਾਖੀ ਬ੍ਰਾਂਡ ਦੇ ਸੂਟ ਨੇ, ਪਿਓਰ ਕਾਟਨ ਤੇ, ਪ੍ਰਿੰਟ ਬਹੁਤ ਪਿਆਰਾ ਸੂਟ ਦਾ। ਠੀਕ ਹੈ ਜੀ, ਨੈਕ ਤੇ ਵਰਕ ਹੈ, ਫਰੰਟ ਸਾਰੇ 'ਚ ਵਰਕ ਹੈ।
ਇਹ ਹੈਗਾ ਦੁਪੱਟਾ ਪਿਓਰ ਮਸਲੀਨ ਦਾ। ਕਲਰ ਦੋਨੋਂ ਹੀ ਬਹੁਤ ਪਿਆਰੇ, ਇੱਕ ਹੈਗਾ ਮਸਟਰਡ ਗੋਲਡਨ ਜਿਹਾ ਸ਼ੇਡ ਆ। ਪਿਓਰ ਲੀਲਨ ਆ ਜੀ, ਕੁਛ ਅਲੱਗ ਸੂਟ ਹੈ ਇਹ। ਬਣਨ ਤੋਂ ਬਾਅਦ ਇਹਦੀ ਲੁੱਕ ਪੂਰੀ ਵਧੀਆ ਆਉਣ ਵਾਲੀ ਆ ਸੂਟ ਦੀ। ਇਹਦਾ ਵਰਕ ਵੀ ਬਹੁਤ ਪਿਆਰਾ ਤੇ ਸਟੱਫ ਵੀ। ਸ਼ਰਟ ਦੇ ਨੀਚੇ ਲਾਈਨਿੰਗ ਲੱਗੇਗੀ, ਸਲਵਾਰ ਨੂੰ ਕੋਈ ਜ਼ਰੂਰਤ ਨਹੀਂ ਆ। ਪਿਓਰ ਕਾਟਨ ਦੀ ਆ ਤੇ ਸੂਟ ਦਾ ਦੁਪੱਟਾ ਦੇਖਿਓ, ਕੁਛ ਅਲੱਗ ਹੀ ਲੁੱਕ ਕ੍ਰੀਏਟ ਕਰ ਰਿਹਾ ਸੂਟ। ਬਹੁਤ ਪਿਆਰਾ ਦੁਪੱਟਾ। ਹਾਂਜੀ, ਇਹ ਗੰਗਾ ਬ੍ਰਾਂਡ ਦਾ ਸੂਟ ਹੈ, ਬਹੁਤ ਪਿਆਰਾ ਜਿਹਾ, ਪਿਓਰ ਕਾਟਨ ਤੇ ਨੈਕ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ, ਨੀਚੇ ਘੇਰਾ ਜੀ ਤੇ ਗੰਗਾ ਬ੍ਰਾਂਡ ਦਾ ਸੂਟ ਹੈ, ਬਹੁਤ ਪਿਆਰਾ ਜਿਹਾ। ਕਲਰ ਵੀ ਬਹੁਤ ਸੋਹਣਾ, ਪਿਓਰ ਕਾਟਨ ਦੇ ਸੂਟ ਰਹੇਗਾ। ਇਹਦੇ ਨਾਲ ਵਾਈਟ ਸਲਵਾਰ ਰਹੇਗੀ ਤੇ ਪਿਓਰ ਦਾ ਰਹੇਗਾ ਦੁਪੱਟਾ, ਪਿਓਰ ਸ਼ਫੋਨ ਦਾ। ਸਾਰੇ ਦੁਪੱਟੇ 'ਚ ਬੂਟੀ ਆ, ਫੋਰ ਸਾਈਡ ਬਾਰਡਰ ਦੇ ਨਾਲ ਹੈ। ਲਾਸਟ ਹੀ ਪੀਸ ਪਿਆ ਪੱਚੀ ਸੌ ਦਾ। ਇਹ ਤੁਹਾਨੂੰ ਸੂਟ ਦੇ ਰਹੇ ਹਾਂ ਜੀ, ਇਹ ਵੀ ਗੰਗਾ ਬ੍ਰਾਂਡ ਦਾ ਸੂਟ ਆ, ਪਿਓਰ ਕਾਟਨ ਦਾ ਸੂਟ ਹੈ ਵੀ, ਵਿਦਆਊਟ ਲਾਈਨਿੰਗ ਬਣੇਗਾ। ਨੈਕ ਤੇ ਪ੍ਰਿੰਟ ਆ ਬਹੁਤ ਸੋਹਣਾ, ਘੇਰੇ ਤੇ ਬਹੁਤ ਪਿਆਰਾ ਜਿਹਾ ਪ੍ਰਿੰਟ ਆ ਜੀ। ਪਲੇਨ ਸਲਵਾਰ ਤੇ ਇਹਦੇ ਨਾਲ ਹੈਗਾ ਦੁਪੱਟਾ ਜੂਟ ਦਾ ਐਦਾਂ ਕਾਟਨ। ਇੱਕ ਇਹਦੇ ਵਿੱਚ ਇਹ ਕਲਰ ਆ ਤੇ ਇੱਕ ਕਲਰ ਇਹ ਆ। ਬਹੁਤ ਸੋਹਣੇ ਸੂਟ ਆ। ਪ੍ਰਾਈਸ ਹੈਗਾ ਜੀ ਪੱਚੀ ਸੌ। ਦੋ ਸੂਟ ਤੁਹਾਨੂੰ ਇਹ ਦਿੰਨੇ ਆ, ਇਹ ਦੋ ਹੀ ਰਹਿ ਗਏ ਆ। ਤੇ ਇਹ ਰਾਮਟੈਕਸ ਬ੍ਰਾਂਡ ਦੇ ਸੂਟ ਆ, ਛੱਬੀ ਸੌ ਵਾਲਾ ਸੂਟ ਆ ਜੀ, ਤੁਹਾਨੂੰ ਪੱਚੀ ਸੌ ਚ ਦੇ ਰਹੇ ਆ। ਘੇਰੇ ਤੇ ਬਹੁਤ ਪਿਆਰਾ ਵਰਕ ਹੈ। ਇਹ ਹੈਗੀ ਹੈ ਜਿਹਦੀ ਸਲਵਾਰ ਬਰੀਕ ਬਰੀਕ ਸੈਲਫ ਪ੍ਰਿੰਟ ਦੇ ਨਾਲ ਤੇ ਇਹ ਸਾਰੇ ਸ਼ਰਟ ਬਹੁਤ ਪਿਆਰੀ ਹੈ ਇਹਦੀ। ਪਿਓਰ ਦੇ ਦੁਪੱਟੇ ਨੇ ਇਹਨਾਂ ਦੇ ਨਾਲ। ਕਲਰ ਤੁਹਾਨੂੰ ਦੋ ਮਿਲ ਜਾਣਗੇ। ਦੁਪੱਟੇ ਬਹੁਤ ਸੋਹਣੇ ਆ, ਲੰਮੇ ਚੌੜੇ ਜਿਹੇ। ਦੋ ਹੀ ਸ਼ੇਡ ਰਹਿ ਗਏ ਇਹਦੇ ਵੀ, ਤਾਂ ਤੁਹਾਨੂੰ ਇਹ ਪੱਚੀ ਸੌ 'ਚ ਸੂਟ ਦੇ ਰਹੇ ਹਾਂ। ਠੀਕ ਹੈ ਜੀ, ਪਿਓਰ ਦਾ ਦੁਪੱਟਾ ਲੰਮਾ ਚੌੜਾ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਸਕਰੀਨਸ਼ਾਟ ਲੈ ਕੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ thank you so much.